ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕੁਝ ਕਰਮ ਦੱਸਾਂਗੇ, ਕਿਉਂਕਿ ਕੱਲ ਜਨਮ ਅਸਟਮੀ ਹੈ। ਸੋ ਪਹਿਲਾਂ ਤਾਂ ਸਾਰੀ ਹੀ ਸੰਗਤ ਨੂੰ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਆ, ਉਹਨਾਂ ਨੂੰ ਜਨਮ ਅਸਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੋ ਬੜੇ ਹੀ ਕਰਮਾਂ ਦੇ ਨਾਲ ਸਾਨੂੰ ਇਹ ਦਿਨ ਤਿਉਹਾਰ ਦੇਖਣ ਨੂੰ, ਮਨਾਉਣ ਨੂੰ ਮਿਲਦੇ ਨੇ। ਸੋ ਜਦੋਂ ਵੀ ਇਹ ਤਿਉਹਾਰ ਆਉਂਦੇ ਆ ਤੇ ਕੁਝ ਨਾ ਕੁਝ ਕਰਮ ਸਾਨੂੰ ਕਰ ਲੈਣੇ ਚਾਹੀਦੇ ਆ, ਕਿਉਂਕਿ ਪੀਰਾਂ ਦੀ ਵੀ ਸੇਵਾ ਕਰਦੇ ਆ, ਨਾਗਾਂ ਦੀ ਵੀ ਸੇਵਾ ਕਰਦੇ ਆ, ਤੇ ਉੱਥੇ ਨਾਲ ਜੇਕਰ ਆਪਾਂ ਕ੍ਰਿਸ਼ਨ ਭਗਵਾਨ ਦਾ ਸਾਲ 'ਚ ਇੱਕ ਵਾਰ ਦਿਨ ਮਨਾਉਂਦੇ ਆ ਤੇ ਬਹੁਤ ਹੀ ਵਧੀਆ ਹੈ। ਸੋ ਆਪਾਂ ਕੋਈ ਨਾ ਕੋਈ ਕਰਮ ਤਾਂ ਤੁਹਾਨੂੰ ਦੱਸਦੇ ਰਹੀਦਾ ਆ, ਸੋ ਹੋ ਸਕੇ ਤਾਂ ਕਰਮ ਕਰਿਆ ਜ਼ਰੂਰ ਕਰੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਆ, ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰੀਏ, ਕੁਝ ਕਮੈਂਟਾਂ ਦੱਸਦੇ ਹਾਂ ਪਹਿਲਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਜੇਕਰ ਅਸੀਂ ਪੀਰਾਂ, ਜਾਣੀ ਕਿ ਪੀਰਾਂ ਨੂੰ ਮੰਨਦੇ ਹਾਂ ਜਿੱਥੋਂ ਨਾਮਦਾਨ ਲਿਆ ਆ, ਸੋ ਜੇਕਰ ਉਸ ਨਾਮ ਸ਼ਬਦ ਨੂੰ ਅਸੀਂ ਸਿਮਰਦੇ ਹਾਂ, ਉਹਦੇ ਨਾਲ ਪਾਰ ਲੱਗ ਸਕਦੇ ਹਾਂ। ਸੋ ਦੇਖੋ ਜੀ, ਜੇਕਰ ਤੁਹਾਡਾ ਗੁਰੂ ਇਹ ਵਾਅਦਾ ਤੁਹਾਡੇ ਨਾਲ ਕਰਦਾ ਹੈ ਕਿ ਤੁਸੀਂ ਆਹ ਨਾਮ ਸ਼ਬਦ ਦੀ ਕਮਾਈ ਕਰਨੀ ਆ, ਨਾਮ ਸ਼ਬਦ ਸਿਮਰਨਾ ਹੈ, ਇਹਦੇ ਨਾਲ ਪਾਰ ਲੱਗ ਸਕਦੇ ਆ, ਤਾਂ ਫਿਰ ਤੁਸੀਂ ਉਹਨਾਂ 'ਤੇ ਵਿਸ਼ਵਾਸ ਰੱਖ ਕੇ ਚੱਲੋ, ਕਿਉਂਕਿ ਤੁਹਾਡਾ ਵਿਸ਼ਵਾਸ ਹੀ ਤੁਹਾਨੂੰ ਪਾਰ ਲਗਾ ਸਕਦਾ ਹੈ। ਜਦੋਂ ਤੁਸੀਂ ਵਿਸ਼ਵਾਸ ਕਰ ਲੈਂਦੇ ਹੋ ਕਿਸੇ 'ਤੇ ਵੀ, ਜਾਂ ਤੁਸੀਂ ਕਿਤੇ ਵੀ ਧਾਰਮਿਕ ਥਾਂ 'ਤੇ ਜਾਂਦੇ ਹੋ, ਤੁਹਾਡਾ ਯਕੀਨ ਬੱਝਾ ਹੋਇਆ ਆ, ਅਤੇ ਜੇ ਤੁਸੀਂ ਕੋਈ ਵੀ ਕਰਮ ਲਾ ਲਓ, ਚਾਹੇ ਪਰਮਾਤਮਾ ਦੇ ਨਾਲ ਕੋਈ ਜੁੜੀ ਗੱਲ ਲਾ ਲਓ, ਚਾਹੇ ਕੋਈ ਅਰਦਾਸ ਬੇਨਤੀ ਕਬੂਲ ਦੀ ਗੱਲ ਲਾ ਲਓ, ਤੇ ਉਹ ਸਿਰਫ ਪਾਰ ਤੁਹਾਨੂੰ ਵਿਸ਼ਵਾਸ ਦੇ ਸਿਰ 'ਤੇ ਹੀ ਲਗਾ ਸਕਦੀ ਆ। ਜੇਕਰ ਤੁਸੀਂ ਵਿਸ਼ਵਾਸ ਮਨ ਵਿੱਚ ਰੱਖਦੇ ਹੋ, ਯਕੀਨ ਹੈ ਆਪਣੇ ਮਾਲਕ 'ਤੇ, ਗੁਰੂ 'ਤੇ ਸ਼ੱਕ ਨਹੀਂ ਕਰਨੀ। ਜੇਕਰ ਗੁਰੂ ਨੇ ਕਹਿ ਦਿੱਤਾ ਹੈ ਇੰਨੀ ਗੱਲ ਕਿ ਪਾਰ ਲਗਾਇਆ ਜਾ ਸਕਦਾ ਹੈ ਇਸ ਸ਼ਬਦ ਦੇ ਨਾਲ, ਤਾਂ ਫਿਰ ਤੁਸੀਂ ਪਾਰ ਜ਼ਰੂਰ ਲੱਗੋਗੇ। ਸੋ ਜੋ ਗੁਰੂ ਨੇ ਕਹਿ ਦਿੱਤਾ, ਉਸ ਬਚਨਾਂ 'ਤੇ ਖੜ੍ਹ ਜਾਣਾ ਚਾਹੀਦਾ ਆ। ਸੋ ਜਦੋਂ ਅਸੀਂ ਆਪਣੇ ਗੁਰੂ ਦੇ ਬਚਨਾਂ 'ਤੇ ਖੜ੍ਹ ਜਾਂਦੇ ਹਾਂ ਤੇ ਸਾਰੇ ਮਸਲੇ ਹੱਲ ਹੋ ਜਾਂਦੇ ਨੇ, ਫਿਰ ਉਹਦੇ 'ਤੇ ਸ਼ੱਕ ਨਹੀਂ ਕਰਨੀ ਚਾਹੀਦੀ, ਜੇਕਰ ਇੱਕ ਵਾਰ ਗੁਰੂ ਨੇ ਵਾਅਦਾ ਕਰ ਦਿੱਤਾ ਹੈ। ਸੋ ਇੱਥੇ ਤੁਹਾਡੇ ਗੁਰੂ ਦੀ ਜ਼ਿੰਮੇਵਾਰੀ ਹੈ, ਤੁਹਾਡੇ ਗੁਰੂ ਦੇ ਸਿਰ 'ਤੇ, ਤੇ ਇੱਕ ਤੁਹਾਡਾ ਵਿਸ਼ਵਾਸ, ਇਹੀ ਤੁਹਾਨੂੰ ਚੀਜ਼ਾਂ ਪਾਰ ਲਗਾ ਸਕਦੀਆਂ ਆ। ਸੋ ਜਦੋਂ ਮਨ ਟਿਕ ਗਿਆ, ਵਿਸ਼ਵਾਸ ਇੱਕ ਥਾਂ 'ਤੇ ਟਿਕਾ ਲਿਆ, ਤੇ ਸਭ ਕੁਛ ਹੀ ਸਹੀ ਹੋ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਪੀਰਾਂ ਨੂੰ ਮੰਨਦਾ ਹਾਂ ਤੇ ਹਰ ਰੋਜ਼ ਪੂਜਾ ਪਾਠ ਕਰਦਾ ਹਾਂ, ਤੇ ਇੱਕ ਦਿਨ ਮੈਂ ਪੂਜਾ ਪਾਠ ਨਹੀਂ ਕੀਤਾ ਤੇ ਨਾਲ ਹੀ ਸੁਪਨਾ ਆ ਗਿਆ, ਦੋ ਨਾਗਾਂ ਦੇ ਜੋੜੇ ਦਿਸੇ। ਸੋ ਦੇਖੋ ਜੀ, ਜਦੋਂ ਅਸੀਂ ਹਰ ਰੋਜ਼ ਇੱਕ ਡਿਊਟੀ ਨਿਭਾਉਣੀ ਸ਼ੁਰੂ ਕਰ ਦਿੰਦੇ ਹਾਂ, ਡੇਲੀ ਦਾ ਕਰਮ ਹੋ ਗਿਆ ਹੈ ਕਿ ਹਰ ਰੋਜ਼ ਅਸੀਂ ਇਹ ਡਿਊਟੀ ਲਵਾਉਣੀ ਹੀ ਲਵਾਉਣੀ ਆ, ਹਰ ਰੋਜ਼ ਨਾਮ ਸਿਮਰਨਾ ਹੈ, ਪੂਜਾ ਪਾਠ ਕਰਨਾ ਹੈ, ਤੇ ਜਦੋਂ ਫਿਰ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਜਿਸ ਵੇਲੇ ਇਹ ਆਪਾਂ ਕੁਝ ਦਿਨਾਂ ਦਾ ਗੈਪ ਪਾ ਲੈਂਦੇ ਹਾਂ ਜਾਂ ਟਾਈਮ ਨਹੀਂ ਮਿਲਦਾ, ਕਿਸੇ ਵਜ੍ਹਾ ਦੇ ਕਾਰਨ ਆਪਾਂ ਉਹ ਕਰਮ ਨਹੀਂ ਕਰ ਪਾਉਂਦੇ, ਤਾਂ ਪਰਮਾਤਮਾ ਫਿਰ ਖੁਦ ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ ਫਿਰ ਖੁਦ ਯਾਦ ਕਰਾਉਂਦੇ ਆ, ਫਿਰ ਖੁਦ ਇਸ਼ਾਰਾ ਦੇ ਦਿੰਦੇ ਆ, ਦਰਸ਼ਨ ਦੇ ਦਿੰਦੇ ਆ। ਸੋ ਦੇਖੋ, ਇਹ ਤਾਂ ਬਹੁਤ ਵਧੀਆ ਗੱਲ ਹੈ, ਮਾਲਕ ਤੁਹਾਨੂੰ ਖੁਦ ਨਾਲ ਦੀ ਨਾਲ ਸੰਕੇਤ ਦੇ ਰਿਹਾ ਆ ਕਿ ਮੈਂ ਨਾਲ ਹਾਂ ਅਤੇ ਸੇਵਾ ਤੋਂ ਵੀ ਖੁਸ਼ ਨੇ। ਸੋ ਸੇਵਾ ਨਹੀਂ ਕੀਤੀ ਤਾਂ ਉਹ ਆਪ ਹਾਜ਼ਰ ਹੋ ਗਏ। ਸੋ ਇਹ ਤਾਂ ਚੰਗੀ ਹੀ ਗੱਲ ਆ, ਕੋਈ ਇਹਦੇ ਵਿੱਚ ਘਬਰਾਉਣ ਵਾਲੀ ਗੱਲ ਨਹੀਂ ਹੈ ਕਿ ਨਾਗਾਂ ਦਾ ਜੋੜਾ ਕਿਉਂ ਦੱਸਿਆ। ਪਰ ਇੱਥੇ ਇੱਕ ਕਰਮ ਕਰਿਆ ਕਰੋ ਕਿ ਐਤਵਾਰ ਦੇ ਦਿਨ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਆ ਕਰੋ। ਸੋ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਜੀ। ਸੋ ਇਹੀ ਤਾਂ ਸਾਡਾ ਮੁਰਸ਼ਿਦ ਦੇ ਨਾਲ ਪਿਆਰ ਹੈ ਅਤੇ ਮੁਰਸ਼ਿਦ ਵੀ ਸਾਨੂੰ ਪਿਆਰ ਕਰਦਾ ਹੈ। ਸੋ ਜੇਕਰ ਸਾਡੇ ਕੋਲ ਟਾਈਮ ਨਹੀਂ ਹੈ, ਸਾਨੂੰ ਟਾਈਮ ਨਹੀਂ ਮਿਲਿਆ, ਪਰ ਪਰਮਾਤਮਾ ਖੁਦ ਦਰਸ਼ਨ ਦੇ ਦਿੰਦਾ ਹੈ, ਹੋਰ ਕੀ ਚਾਹੀਦਾ ਹੈ। ਸੋ ਇਹ ਸਭ ਕੁਝ ਪਾਉਣ ਲਈ ਇਨਸਾਨ ਪੂਰੀਆਂ ਉਮਰਾਂ ਲਗਾ ਦਿੰਦਾ ਹੈ ਕਿ ਇਹੋ ਜਿਹਾ ਪਿਆਰ ਪਰਮਾਤਮਾ ਦੇ ਨਾਲ ਪਾਈਏ, ਪਰ ਕੋਈ ਪਾਰ ਲੱਗ ਜਾਂਦਾ, ਕੋਈ ਨਹੀਂ, ਕਿਉਂਕਿ ਜਦੋਂ ਪਰਮਾਤਮਾ ਦੀ ਤਰਫ ਇਨਸਾਨ ਪੈਰ ਵਧਾਉਂਦਾ ਹੈ ਤੇ ਨਾਲ ਹੀ ਟੈਨਸ਼ਨਾਂ ਉਸ ਦਿਨ ਤੋਂ ਹੀ ਜ਼ਿੰਦਗੀ ਵਿੱਚ ਸ਼ੁਰੂ ਹੋ ਜਾਂਦੀਆਂ ਹੈ ਕਿ ਇਹ ਇਨਸਾਨ ਪਾਰ ਨਾ ਲੱਗ ਸਕੇ। ਸੋ ਇਸ ਕਰਕੇ ਜਿਹੜਾ ਤਾਂ ਸੇਵਾ ਕਰ ਲੈਂਦਾ ਹੈ, ਮਨ ਚਿੱਤ ਲਗਾ ਕੇ ਆਪਣਾ ਯਕੀਨ ਬਣਾ ਲੈਂਦਾ ਹੈ, ਮਨ ਨੂੰ ਟਿਕਾ ਲੈਂਦਾ ਹੈ, ਸੋ ਉਹ ਇਨਸਾਨ ਫਿਰ ਪਰਮਾਤਮਾ ਤੱਕ ਪਹੁੰਚ ਸਕਦਾ ਆ। ਸੋ ਕਈ ਘਬਰਾ ਕੇ ਰਸਤਾ ਛੱਡ ਦਿੰਦੇ ਨੇ, ਰਸਤਾ ਬਦਲ ਜਾਂਦੇ ਨੇ। ਸੋ ਇਸ ਤਰ੍ਹਾਂ ਪਾਰ ਨਹੀਂ ਲੱਗਿਆ ਜਾ ਸਕਦਾ। ਸੋ ਚਾਹੇ ਦੁੱਖ ਹੋਵੇ, ਸੁੱਖ ਹੋਵੇ, ਜੇਕਰ ਇੱਕ ਦੇ ਹੋ ਗਏ ਤਾਂ ਇੱਕ ਦੇ ਹੀ ਹੋ ਕੇ ਰਹਿਣਾ ਚਾਹੀਦਾ, ਤਾਂਹੀਓ ਅਸੀਂ ਜ਼ਿੰਦਗੀ ਵਿੱਚ ਸਫਲਤਾ ਨੂੰ ਹਾਸਲ ਕਰ ਸਕਦੇ ਹਾਂ, ਪਾਰ ਲੱਗ ਸਕਦੇ ਹਾਂ। ਸੋ ਬਹੁਤ ਹੀ ਵਧੀਆ ਗੱਲ ਹੈ ਕਿ ਜੇਕਰ ਸਾਡੇ ਕੋਲ ਟਾਈਮ ਨਹੀਂ ਮਿਲਦਾ ਤਾਂ ਪਰਮਾਤਮਾ ਖੁਦ ਦਰਸ਼ਨ ਦੇ ਦਿੰਦਾ ਹੈ। ਸੋ ਇਸ ਤੋਂ ਜ਼ਿਆਦਾ ਵਧੀਆ ਗੱਲ ਕੋਈ ਹੋ ਨਹੀਂ ਸਕਦੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਇਹਨਾਂ ਦਾ ਨਾਮ ਨੀਤੂ ਹੈ। ਸੋ ਇਹ ਲਿਖਦੇ ਨੇ ਕਿ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਅਤੇ ਪਰ ਮੇਰੇ ਦਰਾਣੀ ਜਠਾਣੀ ਕੋਈ ਵੀ ਸੇਵਾ ਨਹੀਂ ਕਰਦੇ ਪਰਿਵਾਰ 'ਚੋਂ। ਸੋ ਅਸੀਂ ਜਦੋਂ ਸੇਵਾ ਕਰਨ ਜਾਂਦੇ ਹਾਂ ਤਾਂ ਸਾਨੂੰ ਬਹੁਤ ਤਰ੍ਹਾਂ ਦੀਆਂ ਗੱਲਾਂ ਸੁਣਾਉਂਦੇ ਆ, ਕਿਉਂਕਿ ਸ਼ਾਇਦ ਦਰਬਾਰ ਉਸ ਘਰ ਹੋਵੇਗਾ, ਇਸ ਲਈ ਲਿਖਿਆ ਇਹਨਾਂ ਨੇ। ਅਤੇ ਸਾਡੇ ਬੱਚੇ ਵੀ ਸੇਵਾ ਕਰਦੇ ਆ, ਪਰ ਸਾਡੇ ਕੋਲ ਕੋਈ ਕਰਮਾ ਵੀ ਨਹੀਂ ਹੈ ਅਤੇ ਸਾਨੂੰ ਕਦੇ ਦਰਸ਼ਨ ਵੀ ਨਹੀਂ ਹੋਏ। ਸੋ ਦੇਖੋ ਜੀ, ਜੇਕਰ ਤੁਹਾਨੂੰ ਕੋਈ ਗੱਲਾਂ ਸੁਣਾ ਰਿਹਾ ਆ, ਪਰ ਤੁਸੀਂ ਆਪਣਾ ਇੱਕ ਫਰਜ਼ ਨਿਭਾ ਰਹੇ ਹੋ, ਡਿਊਟੀ ਨਿਭਾ ਰਹੇ ਹੋ ਕਿ ਸੇਵਾ ਕਰਨੀ ਤਾਂ ਕਰਨੀ ਆ, ਸੋ ਉਹਨਾਂ ਗੱਲਾਂ ਬਾਰੇ ਧਿਆਨ ਹੀ ਨਾ ਦਿਓ, ਸੋ ਉਹਨਾਂ ਬਾਰੇ ਸੋਚੋ ਹੀ ਨਾ। ਸੋ ਜੇਕਰ ਕੋਈ ਕੁਝ ਕਹਿੰਦਾ ਹੈ, ਕਹਿਣ ਦਿਓ, ਆਪੇ ਕਹਿ ਕੇ ਚੁੱਪ ਕਰ ਜਾਵੇਗਾ। ਤੁਸੀਂ ਆਪਣਾ ਕਰਮ ਕਰਦੇ ਰਹੋ। ਸੋ ਆਪਣਾ ਕਰਮ ਕਰਦੇ ਰਹਿਣਾ ਚਾਹੀਦਾ, ਕਿਸੇ ਵੱਲ ਦੇਖ ਕੇ, ਕਿਸੇ ਦੀਆਂ ਗੱਲਾਂ ਸੁਣ ਕੇ, ਗੱਲਾਂ 'ਚ ਆ ਕੇ ਕਰਮ ਕਰਨਾ ਨਹੀਂ ਛੱਡਣਾ ਚਾਹੀਦਾ। ਸੋ ਜੇਕਰ ਉਹ ਅੱਜ ਮਾੜਾ ਕਹਿ ਰਹੇ ਆ ਤੇ ਉਹਨਾਂ ਨੂੰ ਆਪਣੇ ਆਪ ਉਹ ਪਰਮਾਤਮਾ ਜਵਾਬ ਦੇਵੇਗਾ ਸਮਾਂ ਆਉਣ 'ਤੇ। ਸੋ ਖੁਦ ਕਿਸੇ ਨੂੰ ਜਵਾਬ ਨਾ ਦਿਓ, ਜੋ ਤੁਹਾਡਾ ਕਰਮ ਹੈ ਉਹ ਕਰੋ, ਕਰਕੇ ਵਾਪਸ ਆਪਣੇ ਘਰ ਆਓ। ਸੋ ਬਾਕੀ ਅਰਦਾਸ ਬੇਨਤੀ ਹਰ ਰੋਜ਼ ਕਰਿਆ ਕਰੋ ਕਿ ਸਾਨੂੰ ਮਾਲਕ ਜੀ ਦਰਸ਼ਨ ਦਿਓ। ਸੋ ਜਦੋਂ ਤੁਸੀਂ ਅਰਦਾਸ ਬੇਨਤੀ ਹੀ ਹਰ ਰੋਜ਼ ਕਰਨੀ ਸ਼ੁਰੂ ਕਰ ਦੋਗੇ, ਮਨ ਵਿੱਚ ਹਮੇਸ਼ਾ ਯਾਦ ਰੱਖਣਾ ਚਾਹੀਦਾ ਆ, ਤੇ ਫਿਰ ਇਹਦੇ ਨਾਲ ਤੁਹਾਨੂੰ ਦਰਸ਼ਨ ਵੀ ਜ਼ਰੂਰ ਹੋਣਗੇ। ਸੋ ਬਾਕੀ ਆਪਣਾ ਕਰਮ ਕਦੇ ਨਹੀਂ ਛੱਡਣਾ, ਚਾਹੇ ਕੋਈ ਲੱਖ ਰੋਕੇ, ਕਿਉਂਕਿ ਜਦੋਂ ਅਸੀਂ ਕਿਤੇ ਪਾਸੇ ਨੂੰ ਤੁਰਦੇ ਹਾਂ, ਚੰਗੇ ਪਾਸੇ ਨੂੰ, ਤੇ ਰੋਕਣ ਵਾਲੇ ਬਹੁਤ ਹੁੰਦੇ ਨੇ, ਆਪਣੇ ਹੀ ਹੁੰਦੇ ਖਾਸ ਕਰਕੇ ਦੁਖੀ ਕਰਨ ਵਾਲੇ, ਰੋਕਣ ਵਾਲੇ। ਸੋ ਕਿਸੇ ਵੱਲ ਦੇਖ ਕੇ ਆਪਣਾ ਰਸਤਾ ਨਹੀਂ ਚੇਂਜ ਕਰਨਾ, ਰਸਤਾ ਨਹੀਂ ਛੱਡਣਾ। ਜਦੋਂ ਇੱਕ ਰਸਤੇ 'ਤੇ ਡਟੇ ਰਹੋਗੇ, ਇੱਕ ਦਿਨ ਕਦਰ ਉਹ ਮਾਲਕ ਨੇ ਆਪਣੇ ਆਪ ਪਵਾ ਦੇਣੀ। ਉਹੀ ਇਨਸਾਨ ਕਿਸੇ ਵਕਤ ਕਦਮਾਂ ਵਿੱਚ ਹੁੰਦੇ ਨੇ ਜਿਹੜੇ ਮੁਸ਼ਕਲ ਸਮੇਂ ਇੰਨਾ ਕੁਝ ਸੁਣਾ ਦਿੰਦੇ ਨੇ। ਸੋ ਹਮੇਸ਼ਾ ਹੀ ਇਹਨਾਂ ਗੱਲਾਂ ਨੂੰ ਯਾਦ ਰੱਖੋਗੇ ਤੇ ਜ਼ਿੰਦਗੀ ਆਸਾਨ ਹੋ ਜਾਵੇਗੀ। ਜੇਕਰ ਉਹਨਾਂ ਦੀ ਗੱਲ 'ਤੇ ਗੌਰ ਕਰੋਗੇ, ਹਮੇਸ਼ਾ ਮਨ ਉੱਪਰ ਇੱਕ ਟੈਨਸ਼ਨ ਬਣੀ ਰਹੇਗੀ। ਜੇਕਰ ਇਹਨਾਂ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰ ਦੋਗੇ ਤੇ ਸਭ ਕੁਝ ਸਹੀ ਹੋਣ ਲੱਗ ਪੈਂਦਾ ਆ। ਸੋ ਹੌਲੀ ਹੌਲੀ ਆਪੇ ਹੀ ਮੂਹਰਿਓਂ ਬਹਿਸ ਵਸਾਈ ਕਰਨ ਨੂੰ ਅਗਲਾ ਹਟ ਜਾਂਦਾ ਜਦੋਂ ਮੂਹਰਿਓਂ ਕੋਈ ਜਵਾਬ ਨਾ ਮਿਲੇ। ਸੋ ਆਪਣਾ ਕਰਮ ਕਰਦੇ ਜਾਣਾ ਚਾਹੀਦਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਾਂਗੇ ਜੀ। ਸੋ ਜਿਵੇਂ ਕਿ ਆਪਾਂ ਸਭ ਜਾਣਦੇ ਹਾਂ, ਕੱਲ ਜਨਮ ਅਸਟਮੀ ਹੈ ਤੇ ਕੱਲ ਜਨਮ ਅਸਟਮੀ ਦੇ ਦਿਨ ਆਪਾਂ ਕਰਮ ਕੀ ਕਰਨਾ ਹੈ ਕਿ ਜੇਕਰ ਪੀਰਾਂ ਦੀ ਹੀ ਸੇਵਾ ਕਰ ਰਹੇ ਹੋ, ਸੋ ਬਾਕੀ ਤਾਂ ਆਪਣੇ ਧਰਮ ਦੇ ਹਿਸਾਬ ਨਾਲ ਕਰਮ ਕਰ ਹੀ ਲੈਂਦੇ ਆ। ਸੋ ਕੋਸ਼ਿਸ਼ ਕਰਨਾ ਜੀ ਕਿ ਕੱਲ ਦੇ ਦਿਨ ਥੋੜ੍ਹੀ ਜਿਹੀ ਖੀਰ ਬਣਾ ਕੇ ਭੋਗ ਦਰਬਾਰ ਵਿੱਚ ਜ਼ਰੂਰ ਲਗਾ ਦੇਣਾ ਤੇ ਸੋ ਸ਼੍ਰੀ ਕ੍ਰਿਸ਼ਨ ਜੀ ਨੂੰ ਵੀ ਹਾਜ਼ਰ ਨਾਜ਼ਰ ਸਮਝਣਾ ਹੈ, ਅਰਦਾਸ ਬੇਨਤੀ ਉਹਨਾਂ ਦੇ ਵੀ ਚਰਨਾਂ 'ਚ ਕਰਨੀ ਤੇ ਆਪਣੇ ਪੀਰੋ ਮੁਰਸ਼ਿਦ ਦੇ ਚਰਨਾਂ ਵਿੱਚ ਵੀ ਅਰਦਾਸ ਬੇਨਤੀ ਕਰਨੀ ਕਿ ਇਹ ਜੋ ਪ੍ਰਸ਼ਾਦ ਬਣਾਇਆ ਹੈ ਇਹ ਕਬੂਲ ਕਰਾ ਦਿਓ। ਸੋ ਭੋਗ ਆਪਣੇ ਪੀਰੋ ਮੁਰਸ਼ਿਦ ਨੂੰ ਲਗਾ ਦਿਓ, ਕਿਉਂਕਿ ਜਿਹਨੂੰ ਪਹਿਲ ਦਿੱਤੀ ਹੋਈ, ਜਿਹਦੇ ਨਾਮ ਦਾ ਚਿਰਾਗ ਰੌਸ਼ਨ ਹੈ, ਉਹਨਾਂ ਅੱਗੇ ਅਰਦਾਸ ਬੇਨਤੀ ਕਰਕੇ ਉਹਨਾਂ ਅੱਗੇ ਹੀ ਉਹ ਚੀਜ਼ ਦਾ ਭੋਗ ਲਗਾ ਦਿਓ ਤੇ ਬਾਕੀ ਸਜਦਾ ਸਲਾਮ ਸਭ ਨੂੰ ਕਰਿਆ ਕਰੋ। ਸੋ ਜਿਨ੍ਹਾਂ ਦਾ ਦਿਨ ਸੁੱਧ ਆਉਂਦਾ ਹੈ, ਉਹਨਾਂ ਦਾ ਨਾਮ ਲੈ ਕੇ ਨਗਮਾ ਪਾ ਕੇ ਤੁਸੀਂ ਕਰਮ ਕਰ ਸਕਦੇ ਆ। ਆਪਣੇ ਮੁਰਸ਼ਿਦ ਨੂੰ ਮੂਹਰੇ ਪਹਿਲ ਦੇਣੀ ਹੈ, ਉਹਨਾਂ ਦਾ ਮੂਹਰੇ ਨਗਮਾ ਪੈਣਾ ਚਾਹੀਦਾ। ਜਦੋਂ ਉਹਨਾਂ ਅੱਗੇ ਤੁਸੀਂ ਕੋਈ ਵੀ ਚੀਜ਼ ਦਓਗੇ, ਪ੍ਰਸ਼ਾਦ ਦਓਗੇ ਕਿਸੇ ਵੀ ਦੇਵੀ ਦੇਵਤੇ ਦੇ ਨਾਮ ਦਾ, ਤੇ ਉਹ ਚੀਜ਼ ਕਬੂਲ ਹੋ ਜਾਂਦੀ ਹੈ। ਸੋ ਸਜਦਾ ਸਲਾਮ ਅਰਦਾਸ ਵਿੱਚ ਸਭ ਨੂੰ ਕਰ ਦਿਆ ਕਰੋ ਕਿ ਪੀਰ ਜੀ ਤੁਹਾਡੇ ਨਾਲ ਜਿੰਨੇ ਵੀ ਦੇਵੀ ਦੇਵਤੇ ਪੀਰ ਪੈਗੰਬਰ ਚੱਲਦੇ ਆ, ਸਾਰਿਆਂ ਨੂੰ ਹੀ ਸਜਦਾ ਸਲਾਮ ਨਾਲ ਬੈਠ ਕੇ ਸੇਵਾ ਲੈ ਸਕਦੇ ਆ। ਸੋ ਇੱਕ ਇਹ ਛੋਟੀ ਜਿਹੀ ਅਰਦਾਸ 'ਤੇ ਹੀ ਸਾਰੀ ਗੱਲ ਖਤਮ ਹੋ ਜਾਂਦੀ ਹੈ। ਸੋ ਸਭ ਕੁਝ ਸਹੀ ਹੋ ਜਾਂਦਾ ਜਦੋਂ ਅਸੀਂ ਕੁਛ ਢੰਗ ਦੇ ਨਾਲ ਅਰਦਾਸਾਂ ਬੇਨਤੀਆਂ ਤੇ ਕਰਮ ਕਰਦੇ ਹਾਂ। ਸੋ ਕਰਮ ਕਰਨੇ ਬਹੁਤ ਜ਼ਰੂਰੀ ਨੇ, ਕਰਮ ਕਰਦੇ ਜਾਣਾ ਚਾਹੀਦਾ। ਕਰਮਾਂ ਦੇ ਨਾਲ ਹੀ ਅਸੀਂ ਪਾਰ ਲੱਗ ਸਕਦੇ ਹਾਂ, ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਜੇਕਰ ਕਹੀਏ ਇੱਥੇ ਬੰਦਗੀ ਦੀ ਗੱਲ ਕਰੀਏ, ਨਾਮ ਸਿਮਰਨ ਦੀ, ਤੇ ਇੰਨਾ ਸਮਾਂ ਕੋਈ ਨਹੀਂ ਕੱਢਦਾ। ਜੇ 5 ਮਿੰਟ ਦੀ ਵੀ ਗੱਲ ਕਰੀਏ, ਹਰ ਰੋਜ਼ ਕੱਢ ਲਓ, ਤਾਂ ਉਹ ਬਹੁਤ ਹੀ ਮੁਸ਼ਕਲ ਲੱਗਦੇ ਆ। ਸੋ ਕੋਈ ਨਹੀਂ ਇੰਨਾ ਸਮਾਂ ਕੱਢਦਾ, ਕੋਈ ਵਿਰਲੀ ਰੂਹ ਹੀ ਹਾਜ਼ਰੀ ਲਗਾਉਂਦੀ ਹੈ, ਹਰ ਰੋਜ਼ ਸਮਾਂ ਆਪਣੇ ਮਾਲਕ ਲਈ ਕੱਢਦੀ ਹੈ, ਜਿਹਨੂੰ ਇਹ ਪਤਾ ਹੈ, ਯਾਦ ਹੈ ਕਿ ਅੰਤ ਸਮੇਂ ਮਾਲਕ ਨੇ ਸਹਾਈ ਹੋਣਾ ਹੈ। ਪਰ ਆਪਾਂ ਨੂੰ ਅੱਜ ਜਦੋਂ ਆਪਾਂ ਕਿਸੇ ਵੱਲ ਦੇਖਦੇ ਹਾਂ ਤੇ ਸੋਚਦੇ ਹਾਂ ਵੀ ਕੁਝ ਨਹੀਂ ਸਾਡਾ, ਪਰ ਕੁਝ ਸਮਾਂ ਪੈਣ 'ਤੇ ਭੁੱਲ ਜਾਂਦੇ ਹਾਂ। ਸਾਨੂੰ ਇਵੇਂ ਲੱਗਦਾ ਕਿ ਜਿਵੇਂ ਅਸੀਂ ਇੱਥੇ ਪੱਕੇ ਹੀ ਆਏ ਹੋਏ ਹਾਂ, ਪਰ ਇੱਥੇ ਆਪਣਾ ਪੱਕਾ ਮਕਾਮ ਕਿਸੇ ਦਾ ਵੀ ਨਹੀਂ ਹੈ।
ਸੋ ਜੇਕਰ ਹੈ ਤਾਂ ਸਿਰਫ ਉਹ ਪਰਮਾਤਮਾ। ਸੋ ਉਹਦਾ ਨਾਮ ਜਿੰਨਾ ਅਸੀਂ ਸਿਮਰ ਲਵਾਂਗੇ, ਜਿਹਦੇ ਘਰ ਵਾਪਸ ਮੁੜਨਾ ਜਿੱਥੋਂ ਆਏ ਹਾਂ, ਸੋ ਉਨਾ ਹੀ ਵਧੀਆ ਹੈ, ਕਿਉਂਕਿ ਅਸਲ ਸੱਚਾਈ ਇਹੀ ਹੈ ਕਿ ਪਰਮਾਤਮਾ ਤੋਂ ਬਗੈਰ ਸਾਡਾ ਸਹਾਰਾ ਕੋਈ ਵੀ ਨਹੀਂ, ਜਿਨ੍ਹਾਂ ਲਈ ਅਸੀਂ ਟੁੱਟ ਟੁੱਟ ਮਰਦੇ ਹਾਂ। ਸੋ ਇਹ ਸਭ ਝੂਠ ਦੇ ਰਿਸ਼ਤੇ ਨੇ, ਸੱਚਾਈ ਸਿਰਫ ਇੱਕ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ। ਅਤੇ ਸੱਚ ਇਹੀ ਹੈ ਕਿ ਇੱਕ ਦਿਨ ਅਸੀਂ ਵਾਪਸ ਜਾਣਾ ਆ ਅਤੇ ਵਾਪਸੀ ਦੀ ਟਿਕਟ ਲਈ ਸਾਨੂੰ ਕੁਝ ਮਿਹਨਤ, ਨਾਮ ਦੀ ਕਮਾਈ ਇਕੱਠੀ ਕਰਨੀ ਪਵੇਗੀ, ਜਿਹਦੇ ਨਾਲ ਸਾਡਾ ਰਸਤਾ ਜਿਹੜਾ ਆ ਸੌਖਾ ਹੋ ਜਾਵੇਗਾ, ਸੁਖਾਲਾ ਹੋ ਜਾਵੇਗਾ ਅਤੇ ਪਾਰ ਲੱਗ ਜਾਵਾਂਗੇ, ਮੁਕਤ ਹੋ ਜਾਵਾਂਗੇ, ਜੰਮਣ ਮਰਨ ਤੋਂ ਰਹਿਤ ਹੋ ਜਾਵਾਂਗੇ। ਸੋ ਇਸ ਲਈ 5-10 ਮਿੰਟ ਸਮਾਂ ਕੱਢਿਆ ਕਰੋ ਨਾਲ ਦੀ ਨਾਲ। ਜੇਕਰ ਇੰਨਾ ਨਹੀਂ ਹੁੰਦਾ ਤਾਂ ਕਰਮ ਕੋਈ ਨਾ ਕੋਈ ਜ਼ਰੂਰ ਚੰਗਾ ਕਰਦੇ ਰਿਹਾ ਕਰੋ ਜੀ।